ਖੁਰਦ ਦੀ ਜਿਹੜੀ ਤਸਵੀਰ ਤਾਂ ਤੁਹਾਨੂੰ ਮੈਂ ਦਿਖਾਈ ਦਿੱਤੀ, ਨਰਕਮਈ ਤਸਵੀਰ, ਤੇ ਇਹ ਮਾਤਾ ਨਾਲ ਗੱਲ ਕਰਦੇ ਆ। ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਸਚਾਰ ਕੌਰ।
ਤੇ ਜਿਹੜਾ ਇਹ ਆਹ ਹੁਣ ਆਪਾਂ ਗਲੀਆਂ ਦੇਖੀਆਂ, ਇਹ ਕਿੰਨੇ ਕੁ ਟਾਈਮ ਦਾ ਜਿਹੜਾ ਚਿੱਕੜ ਚੀਲਾ ਇਹ ਜਿਹੜਾ ਬਣਿਆ?
ਜੀ ਸਾਲ ਤਾਂ ਹੁਣ ਜਮਾ ਹੀ ਹੋ ਚੱਲਿਆ।
ਸਾਲ ਹੋ ਗਿਆ?
ਹਾਂ।
ਬਾਈ ਬਾਹਰ ਤਾਂ ਹੁਣ ਤੁਸੀਂ ਦੱਸਿਆ ਵੀ ਸਾਲ ਤਾਂ ਹੋ ਗਿਆ।
ਹਾਂ ਜੀ, ਸਾਲ।
ਪਹਿਲਾਂ ਠੀਕ ਸੀ?
ਹਾਂ ਜੀ, ਪਹਿਲਾਂ ਠੀਕ।
ਤੇ ਪਿੰਡ ਦੇ ਸਰਪੰਚ ਕੌਣ ਆ?
ਸਾਡੇ ਹੈਗਾ ਨਰਿੰਜਣ।
ਤੇ ਉਹਨਾਂ ਨਾਲ ਗੱਲ ਕਰੀ ਸੀ ਕਿਤੇ ਇਕੱਠੇ ਹੋ ਕੇ?
ਮੈਂ ਰਾਤ ਹੀ ਆਖਿਆ।
ਨਹੀਂ, ਤੁਸੀਂ ਇਕੱਲੇ ਜਾਂਦੇ ਆ ਕਿ ਨਾਲ ਕੋਈ ਆ ਭਰੱਪਾ ਵੀ ਜਾਂਦਾ?
ਨਾ, ਮੈਂ ਤਾਂ ਜਿੱਥੇ ਮਿਲਦਾ ਮੈਂ ਉੱਥੇ ਹੀ ਕਹਿ ਦਿੰਨੀ ਆ।
ਹਾਂ, ਉਹ ਕੀ ਕਹਿੰਦੇ ਆ?
ਉਹ ਇਹ ਆਖੇ ਕੋਈ ਟਾਈਮ ਆਊਗਾ।
ਅੱਛਾ, ਟਾਈਮ ਆਊਗਾ ਜੀ। ਤੇ ਉਹਨਾਂ ਦਾ ਟਾਈਮ ਤਾਂ ਬਹੁਤ ਚਿਰ ਦਾ ਆਇਆ।
ਕੋਈ ਸਾਇੰਤ ਆ ਜਾਊਗੀ ਤੇ ਉਦੋਂ ਕਰਾਂਗੇ।
ਅੱਛਾ, ਉਦੋਂ ਕਰਾਂਗੇ, ਸੈਂਤ ਨਹੀਂ ਆਈ ਅਜੇ। ਹਾਂ ਜੀ।
ਮੇਰਾ ਨਾਮ ਪ੍ਰਕਾਸ਼ ਕੌਰ ਹੈ।
ਪ੍ਰਕਾਸ਼ ਕੌਰ। ਹਾਂਜੀ। ਤੇ ਆਹ ਹੁਣ ਜਿਹੜਾ ਆਹੀ ਏਰੀਆ ਤੁਹਾਡਾ, ਕਿੱਥੇ ਘਰ ਕਿੱਥੇ ਆ ਤੁਹਾਡਾ?
ਜੀ, ਸਾਡਾ ਘਰ ਤਾਂ ਟਿੱਬੀ ਤੇ, ਇਹ ਸਾਡਾ ਅੰਦਰਲਾ ਘਰ ਹੈ ਜੀ। ਸਾਡੀ ਮਾਤਾ ਬਿਮਾਰ ਪਈ ਹੈ, ਅਸੀਂ ਉਹਦੇ ਮਾਰੇ ਇੱਥੇ ਰਹਿੰਦੇ ਹਾਂ।
ਅੱਛਾ, ਉਹਦੇ ਰਹਿੰਦੇ ਆ।
ਹਾਂਜੀ।
ਕੀ ਤਕਲੀਫ ਕੀ ਹੈ ਮਾਤਾ ਨੂੰ?
ਉਹਦੇ ਜੀ ਗੰਢਾਂ ਜਿਹੀਆਂ ਸੀਗੀਆਂ ਤੇ ਵੀ ਉਹਦਾ ਕੋਈ ਵਿਚਾਰੀ ਦਾ ਇਲਾਜ ਨਹੀਂ ਹੋਇਆ ਤੇ ਉਹ ਰੋਟੀ ਪਾਣੀ ਨਹੀਂ ਖਾਂਦੀ ਗੀ। ਅਸੀਂ ਉਹਦੇ ਬਾਰੇ ਆਹ ਕਿਹਾ ਹੈਗਾ ਵੀ ਸਾਡੀ ਮਾਤਾ ਦਾ ਕੋਈ ਪਤਾ ਨਹੀਂ ਗਾ ਕਦੋਂ।
ਹਾਂ, ਵੀ ਕਿਹੜੇ ਵੇਲੇ ਡੈਥ ਹੋ
ਹਾਂਜੀ, ਡਾਉਣ ਵਾਲੀ ਹੈ।
ਅੱਛਾ, ਡਾਉਣ ਵਾਲੇ ਆ। ਤੇ ਇਹ ਹੁਣ ਜਿਹੜਾ ਤੁਸੀਂ ਦੇਖਦੇ ਆ ਤੇ ਆਹ ਇਹ ਵੀ ਤੁਸੀਂ ਵੀ ਸਾਲ ਭਰ ਦੀ ਦੇਖਦੇ ਹੋਵੋਗੇ, ਤੁਹਾਨੂੰ ਵੀ ਇੱਥੇ ਤਾਂ ਰਹਿੰਦੇ ਹੀ ਆ ਤੁਸੀਂ?
ਹਾਂਜੀ।
ਹਾਂ।
ਉਹਨੇ ਸਾਡੀ ਮਾਤਾ ਜੀ ਇੱਥੇ, ਸਾਡਾ ਘਰ ਬਾਹਰ ਬਾਹਰ ਹੈਗਾ।
ਤੇ ਫਿਰ ਹੁਣ ਨਾਲ ਕੋਈ ਇਕੱਠੇ ਤੁਸੀਂ ਹੋ ਕੇ ਗਏ ਹੋਵੋਗੇ, ਨਾਲ ਬੀਬੀਆਂ ਨਹੀਂ ਇਕੱਲੀਆਂ ਜਾਂਦੀਆਂ ਇਕੱਠੇ ਹੋ ਕੇ? ਵੋਟਾਂ ਵੇਲੇ ਤਾਂ ਤੁਹਾਡੇ ਕੋਲੇ ਵੀ ਆਉਂਦੇ ਆ।
ਆਉਂਦੇ ਆ।
ਹਾਂਜੀ, ਆਉਂਦੇ ਆ।
ਮਾਤਾ।
ਹੁਣ ਸਾਨੂੰ ਐਂ ਕਹਿੰਦੇ ਸੀ ਕਿ ਵੀ ਤੁਹਾਡਾ ਇੱਧਰ ਕੋਈ ਹੱਕ ਨਹੀਂ ਗਾ। ਸਾਡੀ ਮਾਤਾ ਜੀ, ਸਾਡਾ ਘਰ ਆ ਇੱਥੇ।
ਹਾਂ।
ਮੇਰਾ ਦਿਓਰ ਹੈ ਨਹੀਂ, ਉਹਦੀ ਡੈਥ ਹੋਈ ਵੀ ਹੈ।
ਅੱਛਾ, ਵੀ ਮਾਤਾ ਨੂੰ ਤੁਸੀਂ ਸਾਂਭਦੇ ਹੋ?
ਹਾਂਜੀ, ਮਾਤਾ ਨੂੰ।
ਹੱਕ ਕਿਉਂ ਨਹੀਂ? ਹੱਕ ਆ, ਤੁਸੀਂ ਆਓ, ਤੁਹਾਡਾ ਉਹ ਘਰ ਆ ਉਧਰ।
ਆਹ ਘਰ ਆ ਜੀ, ਆਹ ਇਹ ਹੋਈ।
ਹਾਂਜੀ, ਮੇਰੇ ਦਿਓਰ ਦਾ ਬੱਚਾ ਨਿੱਕਾ ਜੀ, ਮੇਰੀ ਦਰਾਣੀ ਦੇ ਕੱਲੀ ਦੇ ਮਗਰ ਪੈ ਰਹੇ ਆ ਕਿ ਵੀ ਸਾਰਾ ਵਿਹੜੇ ਨੇ ਤਪਾ ਛੱਡੀ ਹੈ।
ਹੁਣ ਤੁਸੀਂ ਭਾਈ ਹੋਰ ਮੁੱਦਾ ਲੈ ਕੇ ਬਹਿ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਤੇ ਦਿਲਬਾਗ ਸਿੰਘ, ਤੁਸੀਂ ਆਹ ਦੇਖ ਹੀ ਰਹੇ ਹੋ ਜਿਹੜੀ ਹਾਲਾਤ ਤਾਂ ਅਸੀਂ ਦੇਖ ਹੀ ਲਿਆ।
ਹਾਂਜੀ।
ਤੇ ਗਾਂਹ ਤੱਕ ਕੋਈ ਮਾਮਲਾ ਪਹੁੰਚਾਇਆ ਕਿਤੇ ਹੁਣ ਤੱਕ?
ਗਾਂਹ ਤੱਕ ਬਹੁਤ ਜ਼ਿਆਦਾ ਗਏ ਹਾਂ ਜੀ ਅਸੀਂ, ਪੰਚਾਇਤ ਕੋਲ ਵੀ ਗਏ ਹਾਂ, ਬੀਡੀਓ ਸਾਹਿਬ ਕੋਲ ਵੀ ਗਏ ਹਾਂ, ਕੋਈ ਹੱਲ ਨਹੀਂ ਹੋਇਆ ਜੀ।
ਇਹ ਪਾਣੀ ਆਉਂਦਾ ਕਿੱਥੋਂ ਆ? ਜਿਹੜੀਆਂ ਹੁਣ ਇਹ ਗਲੀ ਤਾਂ ਇੱਧਰ ਨੀਵੀਂ ਆ, ਉੱਧਰ ਉੱਚੀ ਆ।
ਇਹ ਸਾਰੇ ਪਿੰਡ ਦਾ ਪਾਣੀ ਇੱਧਰ ਆਉਂਦਾ ਜੀ।
ਹਾਂ।
ਸਾਰੇ ਪਿੰਡ ਦਾ ਮਤਲਬ ਗਟਰਾਂ ਦਾ ਪਾਣੀ, ਮਹੀਆਂ ਦਾ ਗੋਹਾ ਸਾਰਾ ਇੱਧਰ ਹੀ ਆਉਂਦਾ ਜੀ।
ਅੱਛਾ, ਇੱਧਰ ਆਉਂਦਾ। ਤੇ ਇੱਥੋਂ ਪਾਣੀ ਫਿਰ ਇਹ ਕਿੱਧਰ ਜਾਂਦਾ ਅੱਗੇ? ਕੋਈ ਇਹਦਾ ਨਿਕਾਸ ਹੈ?
ਜਾਂਦਾ ਛੱਪੜ ਵਿੱਚ ਹੈ ਜੀ, ਛੱਪੜ ਦਾ ਵਿਕਾਸ ਹੈ ਜਿਹੜਾ ਉਹ ਮਤਲਬ ਭਰ ਚੁੱਕਿਆ ਛੱਪੜ ਜੀ।
ਛੱਪੜ ਵੀ ਭਰ ਚੁੱਕਿਆ।
ਹਾਂਜੀ, ਉਹ ਪਾਣੀ ਲੈਵਲ ਇੱਕੋ ਹੋ ਗਿਆ ਜੀ।
ਕੋਈ ਬੀਡੀਪੀਓ ਕੋਲੇ ਕੋਈ ਦਰਖਾਸਤ ਦਿੱਤੀ ਹੋਵੇ? ਇੱਥੋਂ ਦੇ ਹੁਣ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਇੰਚਾਰਜ ਲਾਏ ਆ, ਉਹ ਜਤਿੰਦਰ ਭੱਲਾ ਜੀ ਆ ਚੇਅਰਮੈਨ।
ਇਹ ਸਾਰਿਆਂ ਕੋਲੇ ਮਤਲਬ ਅਸੀਂ ਦਰਖਾਸਤਾਂ ਦਿੱਤੀਆਂ ਹੋਈਆਂ ਜੀ, ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਤੱਕ, ਕਿਸੇ ਨੇ ਵੀ।
ਜਦੋਂ ਪਿੰਡਾਂ 'ਚ ਕੋਈ ਆਉਂਦਾ, ਅਫਸਰ ਆਉਂਦਾ, ਉਹਦੇ ਨਾਲ ਕੋਈ ਮਿਲੇ ਆ ਉਹਦੇ ਕੋਲ ਆ? ਉਹਨਾਂ ਨੂੰ ਇੱਥੇ ਫੜ ਕੇ ਕੰਨ ਲਿਆਇਆ ਕਰੋ।
ਮੌਕਾ ਦੇਖਿਆ ਜੀ।
ਤੁਹਾਡੇ ਨੌਕਰ ਆ ਜਿਹੜੇ ਅਫਸਰ, ਨੌਕਰ ਆ, ਤੁਸੀਂ ਨਹੀਂ ਉਹਨਾਂ ਦੇ ਨੌਕਰ, ਉਹ ਤਨਖਾਹ ਲੈਂਦੇ ਆ ਆਪਣੇ ਖਜ਼ਾਨੇ 'ਚੋਂ।
ਮੌਕਾ ਦਿਖਾਇਆ ਜੀ ਸਾਰਿਆਂ ਨੂੰ, ਪਰ ਕਿਸੇ ਨੇ ਕੋਈ ਹੱਲ ਨਹੀਂ ਕੀਤਾ।
ਅੱਛਾ।
ਆਹ ਦੇਖੀ ਜਾਂਦੇ ਜੀ ਥੋੜੀ, ਕੋਈ ਬੱਚਾ ਸਕੂਲ ਜਾਣ ਵਾਸਤੇ ਉਹਨੂੰ ਮਾਂ ਪਿਓ ਚੱਕ ਚੱਕ ਕੇ ਕੰਧਾੜਾਂ 'ਚ ਫੇਰ ਛੱਡ ਕੇ ਆਉਂਦਾ ਜੀ। ਇੱਧਰ ਮਾਤਾ ਜੀ ਸਾਹਾਂ ਤੇ ਪਏ ਆ, ਉਹਨਾਂ ਨੂੰ ਅਰਥੀ ਲਿਜਾਣ ਨੂੰ ਦੇਖਦੇ ਵੀ ਅਰਥੀ ਲਿਜਾਣ ਨੂੰ ਥਾਂ ਹੈ।
ਅਰਥੀ ਲਿਜਾਣ ਨੂੰ ਵੀ ਥਾਂ ਹੈ ਨਹੀਂ, ਬਿਲਕੁਲ ਸਹੀ ਹੈ। ਪਿੱਛੇ ਇੱਕ ਡੈਥ ਹੋਈ ਆ।
ਇੱਕ ਅੱਜ ਪਿੱਛੇ ਬੰਦਾ ਗੁਜ਼ਰ ਗਿਆ ਸੀ, ਅਚਾਨਕ ਅਟੈਕ ਹੋ ਗਿਆ ਜੀ। ਹਾਂ। ਉੱਪਰ ਦੀ ਉਹਦੀ ਲਾਸ਼ ਲੈ ਕੇ ਗਏ ਆ ਜੀ। ਆਹ ਹਾਲ ਆ ਜੀ, ਸਾਡੇ ਲਾਸ਼ ਲਿਜਾਣ ਨੂੰ ਵੀ ਜਗ੍ਹਾ ਹੈ ਨਹੀਂ ਜੀ, ਤੁਰਨ ਤਾਂ ਬਾਕੀ ਰਹਿ ਗਿਆ ਸਾਨੂੰ।
ਤੇ ਫਿਰ ਹੁਣ ਕੀ ਅਗਲਾ ਕੋਈ ਆ, ਹੁਣ ਜਿਵੇਂ ਇਕੱਠੇ ਅੱਜ ਹੋਏ ਆ ਤੁਸੀਂ, ਕੋਈ ਅੱਗੇ ਜਾ ਕੇ ਜਾਓਗੇ ਕਿਸੇ ਕੋਲੇ, ਪ੍ਰਸ਼ਾਸਨ ਕੋਲੇ?
ਪਤਾ ਕੀ ਹੈ ਜੀ, ਪਿੰਡ ਦੀ ਪੰਚਾਇਤ ਆ ਜਾਂ ਹੁਣ ਆਪਾਂ ਜੇ ਕਹੀਏ ਵੀ ਸਾਨੂੰ ਵਿਹੜੇ ਵਾਲਿਆਂ ਨੂੰ ਦੁੱਖ ਹੈ, ਦੁੱਖ ਸਾਰਿਆਂ ਨੂੰ, ਉਹ ਜ਼ਿਮੀਂਦਾਰਾਂ ਦੇ।
ਹਾਂ, ਉਹਨਾਂ ਦੇ ਘਰ ਵੀ ਦੇਖ ਕੇ ਆਇਆ ਮੈਂ, ਹਾਂ, ਠੀਕ ਹੈ।
ਬਹੁਤ ਜ਼ਿਆਦਾ ਦੁਖੀ ਆ, ਉਹਨਾਂ ਦੇ ਬੱਚੇ ਆ ਜਾਂ ਸਾਡੇ ਬੱਚੇ ਆ, ਸਕੂਲ ਜਾਂਦੇ ਆ, ਸਕੂਲ ਤਾਂ ਬਣਾ ਤੇ ਸਰਕਾਰਾਂ ਨੇ ਅਪਗ੍ਰੇਡ।
ਉਹ ਤਾਂ ਮੰਨ ਲਓ ਕੰਧਾਂ ਤੇ ਨਾਅਰੇ ਤਾਂ ਤਕੜੇ ਲਿਖਤੇ।
ਪਰ ਸਾਡੇ ਜਵਾਕਾਂ ਨੂੰ ਜਾਣ ਨੂੰ ਕੋਈ ਰਸਤਾ ਹੀ ਹੈ ਨਹੀਂ। ਹਾਂ। ਸਕੂਲ ਕੀ ਕਰਨਗੇ? ਹਾਂ। ਆ ਸਾਡੇ ਬਜ਼ੁਰਗ ਮਾਤਾ ਫਿਰਦੇ ਆ, ਕੋਈ ਡਿੱਗਦੇ ਫਿਰਦੇ ਆ, ਕੋਈ ਕਿਤੇ ਕੁਛ ਕਰਦਾ, ਨੇਰੇ ਸਵੇਰੇ ਕਿਸੇ ਦੇ ਕੋਈ ਕੰਮ ਧੰਦਾ ਆਉਣਾ, ਅਗਲਾ ਕਹਿੰਦਾ ਯਾਰ ਕੀ ਜਾਵਾਂਗੇ, ਮਜ਼ਦੂਰ ਬੰਦੇ ਆ, ਅਗਲਾ ਕਹਿੰਦਾ ਦਿਹਾੜੀ ਕਹਿਣ ਨਹੀਂ ਆਉਂਦਾ ਸਾਨੂੰ ਵੀ, ਅਗਲਾ ਯਾਰ ਜਾਵਾਂਗੇ ਕਿੱਥੇ ਉੱਥੇ।
ਹਾਂ, ਵੱਡੀ ਗੱਲ ਹੈ ਇਹ ਵੀ ਇੱਥੋਂ ਲੰਘੋ ਲਾ ਰਸਤਾ ਹੀ ਨਹੀਂ
ਬੰਦਾ ਇੰਨਾ ਮਜਬੂਰ ਹੋ ਗਿਆ ਵੀ ਕਹਿਣ।
ਅੱਛਾ, ਇਹ ਕਿੰਨੇ ਕੁ ਘਰ ਆ ਇੱਥੇ ਸਾਰੇ ਆਹ ਜਿਹੜੇ?
ਘੱਟ ਤੋਂ ਘੱਟ ਜੀ ਉਹ ਸਿਰੇ ਤੋਂ ਲਾ ਕੇ ਇੱਥੇ ਘੱਟੋ ਘੱਟ 400 ਘਰ ਹੋਊਗਾ ਜੀ।
ਜਿਹੜਾ ਇਹ ਪ੍ਰਭਾਵਿਤ ਆ ਇਹ।
ਜਿਹੜੇ ਇਸ ਪ੍ਰਭਾਵ ਦੇ ਵਿੱਚ ਆਏ ਪਏ ਆ। ਇੱਥੇ ਮੱਛਰ ਕੱਟ ਕੱਟ ਖਾਂਦਾ ਜੀ, ਗਲੀਆਂ ਦਾ ਵੇਖੀ ਜਾਂਦੇ ਤੁਸੀਂ।
ਨਹੀਂ, ਸਿਹਤ ਵਿਭਾਗ ਜਿਹੜੇ ਆਹ ਕਹਿ ਦਿੰਦੇ ਨੇ ਅਸੀਂ ਡੇਂਗੂ ਦਾ ਲਾਰਵਾ ਦੇਖਣ ਆਉਣੇ ਆ, ਜਾਂ ਉਹ ਨਹੀਂ ਆਉਂਦੇ?
ਲਾਰਵਾ ਟਾਇਰਾਂ 'ਚੋਂ ਪਾਣੀ ਤਾਂ ਕੱਢ ਦਿੰਦੇ, ਪਰ ਸਾਡੀਆਂ ਗਲੀਆਂ ਦੇ ਪਾਣੀ ਕੋਈ ਕੱਢ ਨਹੀਂ ਰਿਹਾ। ਟਾਇਰਾਂ 'ਚੋਂ ਤਾਂ ਕੱਢ ਦਿੰਦੇ ਵੀ ਹਫ਼ਤੇ ਬਾਅਦ ਟਾਇਰਾਂ ਦਾ ਪਾਣੀ ਕੱਢ ਦੂ, ਕੂਲਰਾਂ ਦਾ।
ਉਹ ਤਾਂ ਜੁਰਮਾਨਾ ਵੀ ਕਰ ਦਿੰਦੇ ਆ, ਕਹਿੰਦੇ ਵੀ ਜੇ ਤੁਹਾਡੇ ਘਰੇ ਉਹ ਡੇਂਗੂ ਦਾ ਲਾਰਵਾ ਮਿਲਿਆ।
ਜੁਰਮਾਨਾ ਦਿੱਤਾ ਜੀ ਸਰਕਾਰ ਨੇ ਵੀ ਤੁਹਾਨੂੰ ਜੁਰਮਾਨਾ ਪਾਇਆ ਆਹ ਪਾਣੀ ਦਾ, ਆਹ ਗੰਦਾ ਪਾਣੀ ਤੁਸੀਂ ਇਹਦੇ ਵਿੱਚ ਲੰਘੋ, ਬਿਮਾਰੀਆਂ ਲੱਗਣ ਤੁਹਾਨੂੰ।
ਹਾਂਜੀ, ਕੀ ਨਾਂ ਜੀ?
ਅਜਮੇਰ ਸਿੰਘ ਹੈ ਜੀ।
ਅੱਛਾ, ਤੁਸੀਂ ਗੱਲ ਕਰ ਰਹੇ ਸੀ ਵੀ ਇਹ ਏਡੀਸੀ ਆਇਆ ਸੀ ਕਿ ਆਪਣੇ ਬੀਡੀਪੀਓ ਆਇਆ ਸੀ?
ਨਹੀਂ ਜੀ, ਏਡੀਸੀ ਆਇਆ ਸੀ।
ਉਹਨਾਂ ਨੂੰ ਮੌਕਾ ਦਿਖਾਇਆ?
ਉਹਨੂੰ ਦਿਖਾਇਆ ਜੀ।
ਕੀ ਕਹਿੰਦੇ?
ਉਹ ਆਂਹਦਾ ਤੁਹਾਡਾ ਪਿੰਡ ਦਾ ਸਮੱਸਿਆ ਪਿੰਡ ਕਰ ਸਕਦਾ, ਮੈਂ ਨਹੀਂ ਕੁਛ ਕਰ ਸਕਦਾ।
ਅੱਛਾ, ਅਫਸਰ ਸਾਹਿਬ ਮੰਨ ਲਓ ਉਹ ਫਿਰ ਕਾਹਦਾ ਦਫ਼ਤਰਾਂ 'ਚ ਬੈਠੇ ਆ ਜੇ ਲੋਕ ਫਿਰ ਜਾਂਦੇ ਨਹੀਂ ਫਿਰ ਇਹਦਾ ਮਤਲਬ ਉਹਨਾਂ ਕੋਲੇ ਆ ਸਮੱਸਿਆ? ਇਕੱਠੇ ਹੋ ਕੇ ਨਹੀਂ ਜਾਂਦੇ ਤੁਸੀਂ ਕਦੇ?
ਬਥੇਰੇ ਗਏ ਆ ਜੀ।
ਪਹਿਲਾਂ ਗਏ ਆ?
ਵਾਧੂ।
ਯਾਨੀ ਉਹ
ਸਾਡੀ ਸਮੱਸਿਆ ਨਹੀਂ ਸੁਣਦੇ।
ਹਾਂ, ਸੁਣਾਇਆ ਕਰੋ। ਵੋਟਾਂ ਫਿਰ ਪੈਣੀਆਂ ਪੰਚਾਇਤੀ, ਹੁਣ ਕਿਹਦਾ ਸੋਚੀ ਬੈਠੇ ਆ ਵੀ ਫਲਾਣੇ ਨੂੰ, ਉਹਨਾਂ ਨੂੰ ਫੇਰ ਪਾਉਣੀ ਆ?
ਕਿਸੇ ਨੂੰ ਨਹੀਂ ਪਾਉਂਦੇ ਅਸੀਂ ਤਾਂ।
ਪਾਉਂਦੇ ਪਾਇਓ, ਵੋਟ ਤਾਂ ਪਾਇਓ, ਕਿਸੇ ਨੂੰ ਕਿਉਂ ਨਹੀਂ ਪਾਉਣੀ?
ਅਸੀਂ ਆਪ ਦਾ ਠਾਵਾਂਗੇ।
ਆਪ ਠਾਓ।
ਹਾਂ, ਆਪ ਦਾ ਠਾਵਾਂਗੇ, ਘਰ ਦਾ ਮੈਂਬਰ।
ਚਲੋ, ਕੋਈ ਗੱਲ। ਹਾਂਜੀ, ਜਰਨੈਲ ਸਿੰਘ ਜੀ, ਕੀ ਮਾਮਲਾ ਪੂਰਾ? ਅੱਜ ਚੁੱਘੇ ਖੁਰਦ ਚ ਪਿੰਡ ਚ ਆਏ ਆ, ਤੁਹਾਡੀ ਜਥੇਬੰਦੀ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕਰਕੇ ਇਹਨਾਂ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਤੁਸੀਂ ਉਠਾ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਭਾਰਤੀ ਅੰਬੇਡਕਰ ਮਿਸ਼ਨ ਵੱਲੋਂ ਜ਼ਿਲ੍ਹਾ ਪ੍ਰਧਾਨ ਹੋਣ ਤੇ ਚੁੱਘੇ ਖੁਰਦ ਪਿੰਡ ਪਹੁੰਚੇ ਹਾਂ। ਇੱਥੇ ਸਮੱਸਿਆ ਸੀ ਪਾਣੀ ਦੀ ਕਿ ਅਸੀਂ ਆਪਦੇ ਜਿਹੜੇ ਸਾਡੇ ਮਤਲਬ ਸੀਨੀਅਰ ਉਹਨਾਂ ਨਾਲ ਗੱਲਬਾਤ ਕੀਤੀ। ਕੌਮੀ ਪ੍ਰਧਾਨ ਦਰਸ਼ਨ ਕਾਂਗੜਾ ਜੀ, ਸਾਡੇ ਮੈਡਮ ਪੂਨਮ ਕਾਂਗੜਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਸੰਸਥਾ ਦਾ ਕੰਮ ਕਰ ਰਹੇ ਹਾਂ। ਸਾਨੂੰ ਇੱਥੇ ਪਤਾ ਲੱਗਿਆ, ਸਾਡੇ ਕੋਈ ਦੋਸਤ ਸੀਗਾ, ਉਹਨਾਂ ਦੀ ਡੈਥ ਹੋ ਗਈ ਸੀਗੀ। ਅਸੀਂ ਇੱਥੇ ਬੈਠਣ ਆਏ ਸੀ। ਸਾਨੂੰ ਪਰਸੋਂ ਪਤਾ ਲੱਗਿਆ ਇਸ ਗੱਲ ਦਾ ਵੀ ਇੰਨੀ ਦਿੱਕਤ ਹੈ। ਸਾਨੂੰ ਇਹ ਵੀ ਦੱਸਿਆ ਵੀ ਅਸੀਂ ਉਹਦਾ ਸਸਕਾਰ ਕਰਨ ਵਾਸਤੇ ਵੀ ਪਤਾ ਲੱਗਿਆ ਵੀ ਲੰਘਣ ਦੀ ਇੰਨੀ ਵੱਡੀ ਦਿੱਕਤ ਹੈ। ਜਦੋਂ ਘਰੇ ਬੈਠੇ ਜੀ, ਉਹਨਾਂ ਨੇ ਗੱਲ ਕੀਤੀ ਵੀ ਸਸਕਾਰ ਕਰਨ ਵਾਸਤੇ ਵੀ ਅਸੀਂ ਪਰਲੇ ਪਾਸੇ ਦੀ ਲੈ ਗਏ ਸਸਕਾਰ ਕਰਨ ਇਹਦੇ ਵਾਸਤੇ, ਕਿਉਂਕਿ ਇੱਧਰੋਂ ਨੇੜੇ ਪੈਂਦਾ ਸੀ, ਪਰ ਆਹ ਚੀਲੇ ਦਾ ਕਰਕੇ ਉਹਨੂੰ ਲੰਘਣੀ ਬੜੀ ਦਿੱਕਤ ਆਈ ਹੈ ਇਹ। ਤੇ ਅੱਜ ਅਸੀਂ ਇਸ ਕਰਕੇ ਚੈਨਲ ਤੇ ਖਬਰ ਪਹੁੰਚਾ ਰਹੇ ਹਾਂ ਵੀ ਸਾਡਾ ਇਹ ਵੱਧ ਤੋਂ ਵੱਧ ਜਿੱਥੇ ਵੀ ਕੋਈ ਹੈਗਾ ਇਹਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿਉਂਕਿ ਬਿਮਾਰੀਆਂ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਗੰਦੇ ਪਾਣੀ ਜਿੱਥੇ ਖੜ੍ਹੇ ਆ, ਮਲੇਰੀਆ ਜਾਂ ਕੋਈ ਹੋਰ ਬਿਮਾਰੀਆਂ ਫੈਲਦੀਆਂ, ਤਾਂ ਆਹ ਤਾਂ ਬਹੁਤ ਵੱਡਾ ਕਲੰਕ ਲੱਗਿਆ ਹੋਇਆ ਇਹਨਾਂ ਨੂੰ। ਇੱਥੇ ਇੱਕ ਘਰੇ ਅਸੀਂ ਹੋਰ ਜਾ ਕੇ ਆਏ ਹਾਂ, ਉਹ ਮਾਤਾ ਬਿਮਾਰ ਹੈ, ਤਾਂ ਉਹਨਾਂ ਦੀ ਵੀ ਬਾਰ ਦੇ ਮੂਹਰੇ ਚਿੱਕੜ ਹੈ, ਇਹ ਕਦੋਂ ਵੀ ਕੁਛ ਹੋ ਸਕਦਾ, ਸਖਤ ਬਿਮਾਰ ਆ ਮਾਤਾ ਵੀ, ਤਾਂ ਕਿੱਡੀ ਵੱਡੀ ਮੁਸ਼ਕਲ ਖੜ੍ਹੀ ਹੋ ਜਾਣੀ ਹੈ ਇਹ ਚੀਜ਼ ਦੀ। ਹੁਣ ਇਸ ਕਰਕੇ ਅਸੀਂ ਸਾਰੇ ਆਪਣੇ ਭਾਈਚਾਰੇ ਨੂੰ, ਹੋਰ ਵੀ ਜਿਹੜੇ ਘਰ ਲੱਗਦੇ ਆ, ਜਨਰਲ ਪਰਿਵਾਰ ਕੋਈ ਵੀ ਆ।
ਜਰਨੈਲ ਸਿੰਘ, ਕੋਈ ਮਾਮਲਾ ਪਹਿਲਾਂ ਕਿਸੇ ਅਫਸਰਸ਼ਾਹੀ ਕੋਲੇ ਮਾਮਲਾ ਜਿਵੇਂ ਇਕੱਠੇ ਪਹਿਲਾਂ ਵੀ ਹੋਏ ਕਿ ਅੱਜ ਪਹਿਲੀ ਵਾਰੀ ਹੋਏ ਆ?
ਨਹੀਂ ਜੀ, ਦੇਖੋ, ਸਾਨੂੰ ਤਾਂ ਪਤਾ ਲੱਗਿਆ ਹੁਣੀ ਇਸ ਮਾਮਲੇ ਦਾ। ਅਸੀਂ ਅੱਜ ਬੀਡੀਓ ਸਾਹਿਬ ਨੂੰ ਇਸ ਸੰਬੰਧ 'ਚ ਮਿਲਾਂਗੇ। ਇਸ ਸੰਬੰਧ 'ਚ ਭਾਰਤੀ ਅੰਬੇਡਕਰ ਮਿਸ਼ਨ ਵੱਲੋਂ ਅਸੀਂ ਆਪਦੀ ਕਮੇਟੀ ਦੇ ਮੁਤਾਬਕ ਮਿਲਾਂਗੇ ਸਾਰਿਆਂ ਨੂੰ ਅਸੀਂ ਇਹਦੇ ਸੰਬੰਧ 'ਚ। ਉਦੋਂ ਬਾਅਦ ਦਾ ਦੇਖਾਂਗੇ ਵੀ ਕੀ ਸਾਨੂੰ ਜਵਾਬ ਮਿਲ ਰਿਹਾ ਜਾਂ ਇਹਦੇ ਬਾਰੇ ਕੀ ਕਰ ਰਿਹਾ। ਸਿਹਤ ਵਿਭਾਗ ਸੰਬੰਧਿਤ ਵੀ ਮਿਲਾਂਗੇ ਅਸੀਂ ਇਹਨਾਂ ਨੂੰ।
ਠੀਕ ਆ।
ਹਾਂਜੀ।
ਇਹ ਕਿੰਨੇ ਕੁ, ਤੁਸੀਂ ਤਾਂ ਥੋੜੇ ਦਿਨ ਹੀ ਆਏ ਆ, ਵੀ ਇਹ ਤਾਂ ਹੋਰ ਵੀ ਕੋਈ ਗਲੀ ਹੈਗੀ ਪਿੰਡ ਦੀ ਕਿ ਮੇਨ ਇਹੀ ਗਲੀ ਆ ਜਿਹੜੀ ਜ਼ਿਆਦਾ ਨਰਕ ਬਣੀ ਆ?
ਨਹੀਂ, ਜ਼ਿਆਦਾ ਇੱਥੇ ਹੀ ਆ ਜੀ। ਦੇਖੋ, ਲੰਘਣ ਨੂੰ ਥਾਂ ਕਿਸੇ ਪਾਸੇ ਨਹੀਂ ਕੋਈ ਹੈਗਾ।
ਹਾਂਜੀ।
ਜ਼ਿਆਦਾ ਇਹੀ ਹੈ ਜੀ ਇੱਥੇ ਕੋਈ। ਹੁਣ ਵੇਖੋ, ਬੱਚੇ ਜਾਣਗੇ ਤਾਂ ਬੱਚਿਆਂ ਨੂੰ ਕਿੰਨਾ ਔਖਾ ਸਕੂਲ ਵਾਲਿਆਂ ਨੂੰ ਜਾਣਾ ਪੈਂਦਾ ਗਾ। ਵਿਚਾਰੀਆਂ ਬੀਬੀਆਂ ਚੱਕ ਕੇ ਪਹਿਲਾਂ ਸਕੂਲ ਛੱਡ ਕੇ ਆਉਂਦੀਆਂ, ਫਿਰ ਲੈ ਕੇ ਆਉਂਦੀਆਂ। ਕਿਸੇ ਦਾ ਕੋਈ ਵੀ ਇਹੋ ਜਿਹਾ ਸਹਾਰਾ ਨਹੀਂ ਗਾ ਵੀ ਇਕੱਲਾ ਬੱਚਾ ਘਰੇ ਆ ਜਾਊਗਾ ਇੱਥੇ।
ਤੇ ਸਿਹਤ ਵਿਭਾਗ ਵੀ ਜਿਵੇਂ ਆਹ ਘਰਾਂ ਘੁਰਾਂ 'ਚ ਤਾਂ ਆਉਂਦੇ ਆ, ਦੇਖ ਕੇ ਜਾਂਦੇ ਆ, ਫਿਰ ਆਹ ਵੀ ਬਿਮਾਰੀਆਂ ਦਾ ਘਰ ਤਾਂ ਆਹ ਵੀ ਆ, ਮਲੇਰੀਆ ਤੋਂ ਲੈ ਕੇ ਕਿੰਨੀਆਂ ਬਿਮਾਰੀਆਂ ਪਨਪਦੀਆਂ ਤੇ ਮੱਛਰ ਪੈਂਦਾ।
ਦੇਖੋ ਜੀ, ਨਹੀਂ ਮਿਲੇ ਹੋਣੇ ਕਿਸੇ ਨੂੰ ਹੋਏ, ਪਰ ਅਸੀਂ ਹੁਣ ਆਪਦੇ ਭਾਰਤੀ ਅੰਬੇਡਕਰ ਮਿਸ਼ਨ ਵੱਲੋਂ ਸਿਹਤ ਵਿਭਾਗ ਨੂੰ ਇਸ ਮਸਲੇ ਵਾਸਤੇ ਨਾਲ ਲੈ ਕੇ ਜੀ, ਨਾਲ ਲੈ ਕੇ।
ਇਹਨਾਂ ਲੋਕਾਂ ਨੂੰ ਨਾਲ ਲੈ ਕੇ ਜਾਣਾ ਅੱਜ? ਠੀਕ ਹੈ।
ਦੇਖੋ, ਅਸੀਂ ਤਾਂ ਇਹਨਾਂ ਕਰਕੇ ਆਏ ਹਾਂ, ਪਰ ਸਾਨੂੰ ਜਦੋਂ ਪਤਾ ਲੱਗਦਾ ਕਿਤੇ ਵੀ ਇਹੋ ਜਿਹਾ ਕੋਈ ਮਸਲਾ ਹੈ ਤਾਂ ਅਸੀਂ ਉੱਥੇ ਜਾ ਕੇ ਆਵਾਜ਼ ਉਠਾਉਣੇ ਆ, ਤਾਂ ਅਸੀਂ ਇਹਨਾਂ ਦੇ ਨਾਲ ਖੜਾਂਗੇ ਪੂਰਾ ਜੱਜ ਕੇ ਆਪਦੇ ਭਾਰਤੀ ਅੰਬੇਡਕਰ ਮਿਸ਼ਨ ਵੱਲੋਂ। ਤੇ ਨਾਲ ਹੀ ਜਿੱਥੇ ਵੀ ਸਾਨੂੰ ਕਿਸੇ ਵੀ ਅਫਸਰ ਨੂੰ ਮਿਲਣਾ ਪਿਆ, ਅੱਜ ਉਸ ਦਾ ਡੀਸੀ ਸਾਹਿਬ ਨੂੰ ਮਿਲ ਗਏ ਇਸ ਸੰਬੰਧ ਦੇ ਵਿੱਚ ਅਸੀਂ ਅੱਜ।
ਠੀਕ ਹੈ।
ਸਾਡੇ ਜਗਸੀਰ ਸਿੰਘ ਪੰਚ ਬੱਲੂਆਣਾ ਸਾਡੇ ਸਕੱਤਰ ਆ ਪੰਜਾਬ ਦੇ, ਇਹ ਭਾਰਤੀ ਅੰਬੇਡਕਰ ਮਿਸ਼ਨ ਦੇ, ਗੁਰਦਰਸ਼ਨ ਸਿੰਘ ਜੀ ਚੁੱਘੇ ਖੁਰਦ ਤੋਂ, ਦਿਲਬਾਗ ਸਿੰਘ ਚੁੱਘੇ ਖੁਰਦ ਤੋਂ, ਤੇ ਆਪਣੇ ਸਾਡੇ ਸਾਥੀ ਨਾਲ ਆ, ਉਹ ਵਿਚਾਰੇ ਸ਼ਹਿਰ ਗਏ ਆ, ਉਹ ਨਹੀਂ ਗੇ ਅੱਜ ਸਾਡੇ ਨਾਲ। ਤੇ ਅਸੀਂ ਇਹ ਵੀ ਕਹਿਣਾ ਵੀ ਮਾਤਾ ਵੀ ਦਿਖਾਉਣੇ ਤੁਹਾਨੂੰ ਕਿੱਥੇ ਮਾਤਾ ਵਿਚਾਰੀ ਪਈ ਹੈ, ਕਿੰਨੀ ਬਿਮਾਰ ਹੈ। ਤਾਂ ਰੱਬ ਨਾ ਕਰੇ, ਹੁਣ ਇਹ ਮੁੰਡੇ ਦੀ ਡੈਥ ਅਚਾਨਕ ਹੋ ਗਈ ਵਿਚਾਰੇ ਦੀ, ਉਹਦਾ ਬਿਮਾਰ ਹੈ, ਕੋਈ ਗੱਲਬਾਤ ਹੋ ਜਾਏ ਤਾਂ ਉਹਨਾਂ ਨੂੰ ਕਿੱਧਰ ਦੀ ਲਿਜਾਣਗੇ? ਉਹਨਾਂ ਦਾ ਘਰ ਵੀ ਇੱਥੇ ਨਾਲ ਹੈ।
ਉਹ ਤਾਂ ਜਮਾ ਗਲੀ ਤਾਂ ਸਾਹਮਣੇ ਹੀ ਹੈ।
ਹਾਂਜੀ, ਹਾਂਜੀ, ਵੀ ਅਸੀਂ ਇਹ ਵੀ ਚੈਨਲ ਰਾਹੀਂ ਦਿਖਾਵਾਂਗੇ ਵੀ ਕਿੱਡੀ ਵੱਡੀ ਦਿੱਕਤ ਦੇਖੋ ਆਉਣੀ ਹੈ ਇਹ।
ਜਰਨੈਲ ਸਿੰਘ, ਚੋਣਾਂ ਆ ਰਹੀਆਂ ਹੁਣ ਫੇਰ, ਮੰਨ ਲਓ ਜਿਹੜੀਆਂ ਪੰਚਾਇਤੀ ਚੋਣਾਂ ਦੀ ਬਿਗਲ ਵੱਜ ਗਿਆ, ਤਿਆਰੀਆਂ, ਤੇ ਇੱਧਰ ਹਲਕੇ ਦਾ ਆਪਣੇ ਬਠਿੰਡੇ ਦਿਹਾਤੀ ਦਾ ਤਾਂ ਰਾਜਾ ਬਾਬੂ ਕੋਈ ਹੈ ਵੀ ਨਹੀਂ, ਤੇ ਪਰ ਹੁਣ ਤਾਂ ਜਿਹੜੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਵੀ ਲਾਤਾ ਜਤਿੰਦਰ ਭੱਲੇ ਨੂੰ, ਤੇ ਉਹ ਕਿੰਨਾ ਕੁ ਹੋ ਰਿਹਾ ਪਿੰਡਾਂ 'ਚ? ਉਹ ਆ ਛੋਟੇ ਛੋਟੇ ਪ੍ਰੋਗਰਾਮ ਜੇ ਤਾਂ ਹੋ ਰਹੇ ਆ, ਤੁਹਾਡੇ ਮੁਤਾਬਿਕ ਕਿਵੇਂ ਲੱਗਦਾ?
ਜਿੱਥੇ ਕੰਮ ਕਰਦੇ ਆ, ਜਿੱਥੇ ਕੰਮ ਕੀਤਾ, ਉਹਨੂੰ ਕਹਿਣਾ ਪੈਂਦਾ ਵੀ ਕੰਮ ਕੀਤਾ ਇਹਨਾਂ ਨੇ। ਹੁਣ ਬੱਲੂਆਣੇ ਸੜਕ ਬਣੀ ਜਾਂਦੀ ਹੈ, ਬੜਾ ਨਰਕ ਸੀਗਾ ਉੱਥੇ। ਭੱਲਾ ਜੀ ਆਪ ਉਦਘਾਟਨ ਕਰਕੇ ਆਏ, ਸੜਕ ਬਣਨੀ ਸ਼ੁਰੂ ਹੋ ਗਈ। ਪਰ ਅਸੀਂ ਇਹਦੇ ਸੰਬੰਧ 'ਚ ਭੱਲਾ ਸਾਹਿਬ ਨੂੰ ਹੀ ਮਿਲਾਂਗੇ ਵੀ ਦੇਖੋ ਜੀ, ਸਰਕਾਰ ਤੋਂ ਮੰਗ ਕਰਦੇ ਆ, ਸਰਕਾਰ ਦਾ ਫਰਜ਼, ਸਰਕਾਰਾਂ ਕੋਈ ਵੀ ਆ, ਜਦੋਂ ਸਰਕਾਰ ਪੈਸਾ ਲਾਉਂਦੀ, ਜੇ ਉਸ ਨੂੰ ਪੂਰੇ ਢੰਗ ਨਾਲ ਲਾਇਆ ਜਾਵੇ ਤਾਂ ਆਹ ਨੌਬਤਾਂ ਨਹੀਂ ਆਉਂਦੀਆਂ। ਇਹ ਸੜਕ ਵੀ ਹੁਣੇ ਬਣੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਬਣੀ ਨੂੰ। ਤਾਂ ਦੇਖੋ, ਜੇ ਪੂਰੇ ਢੰਗ ਨਾਲ ਬਣੀ ਹੁੰਦੀ, ਸਰਕਾਰ ਨੇ ਕਿੰਨਾ ਪੈਸਾ ਇਸ ਤੇ ਲਾਇਆ, ਤਾਂ ਉਹ ਬੇਅਰਥ ਪੈਸਾ ਗਿਆ ਉਹ।
ਆਹ ਸੀਵਰੇਜ ਪਾਇਆ ਜਿਹੜਾ, ਇਹ ਸੀਵਰੇਜ ਦਾ ਸਾਰੇ ਪਾਇਆ ਪਿੰਡ 'ਚ?
ਨਹੀਂ ਜੀ, ਇਸੇ ਦੀ ਹੀ
ਇਸ ਵੀ ਹੀ ਸੀਵਰੇਜ ਆ। ਅੱਛਾ, ਅੱਛਾ, ਅੱਛਾ।
ਇਹ ਜੀ ਛੱਪੜ ਇਧਰਲੇ ਪਾਸੇ ਵੀ ਆ, ਉਹ ਛੱਪੜ ਇੱਧਰ ਕਰਕੇ।
ਇਹ ਇੱਧਰ ਵੀ, ਇੱਧਰ ਛੱਪੜ 'ਚ ਪਾਣੀ ਜਾਂਦਾ ਇਹ?
ਇਹ ਛੱਪੜ 'ਚ ਹੀ ਜਾਂਦਾ ਪਾਣੀ।
ਠੀਕ ਹੈ, ਠੀਕ ਹੈ।
ਛੱਪੜ ਇੱਕ ਕਰਕੇ ਪਾਇਆ ਨਾ ਤੇ ਪਾਣੀ ਉਹਨਾਂ ਨੇ।
ਆ ਢਲਾਣ ਦੇ ਹਿਸਾਬ ਨਾਲ ਜੇ ਇੱਧਰ ਆ ਤਾਂ ਫਿਰ ਇੱਧਰ ਆ ਜੇ, ਜਦੋਂ ਉਧਰਲਾ ਵੀ ਇੱਧਰ ਆਉਂਦਾ।
ਇੱਧਰ ਹੀ ਆ ਰਿਹਾ ਸਾਰਾ ਪਾਣੀ ਜੀ।
ਉਧਰਲਾ ਵੀ ਇੱਧਰ ਆਉਂਦਾ।
ਸਾਰੇ ਪਿੰਡ ਦਾ ਪਾਣੀ ਇੱਧਰ ਆਉਂਦਾ।
ਆਹ ਹਿੱਸਾ ਇਹ ਜਿਹੜਾ ਉਹ ਆਪਾਂ ਗਲੀ ਦਿਖਾਈ ਆ, ਤੇ ਇਹ ਤੋਂ ਬਾਅਦ ਅਗਲੀ ਗਲੀ ਵੀ ਹੈ ਜਿਹੜੀ ਜਿੱਧਰੋਂ ਉਧਰੋਂ ਪਾਣੀ ਉੱਚੇ ਵਾਲੇ ਪਾਸਿਓਂ ਇੱਧਰ ਨੂੰ ਆਉਂਦਾ। ਵੈਸੇ ਤਾਂ ਆਂਹਦੇ ਹੁੰਦੇ ਆ, ਗਰੀਬ ਦੀ ਕੰਨੀ ਤੇ ਤਰਦੀ ਹੁੰਦੀ ਆ, ਤੇ ਪਰ ਹੁਣ ਫਿਰ ਕਰੀਏ ਵੀ ਕੀ ਜਦੋਂ ਇਹ ਆਦੀ ਹੋ ਚੁੱਕੇ ਆ। ਚੱਲ ਫੇਰ ਵੀ ਅੱਜ ਉੱਠੇ ਤਾਂ ਹੈ, ਜਾਗੇ ਤਾਂ ਹੈ। ਚਲੋ ਅਸੀਂ ਤਾਂ ਆਵਾਜ਼ ਪਹੁੰਚਾਉਣੀ ਆ ਮੀਡੀਆ ਰਾਹੀਂ।
ਹੋਰ ਠੀਕ ਹੋ? ਵਧੀਆ।
ਰਾਰੀ ਚਾਹ ਪਾਣੀ ਪੀ ਲਿਆ।
ਚਲੋ ਕੋਈ ਨਹੀਂ, ਪੀਂਦੇ।
ਆ ਦੁਕਾਨ ਵੀ ਨਹੀਂ ਜਾਂਦਾ ਸੀ ਉੱਥੋਂ।